ਉਹ ਵਸਦਾ ਦੇਸ ਪੰਜਾਬ ਮੇਰਾ, ਇੱਕ ਲਹਿ ਗਿਆ, ਇੱਕ ਚੜ੍ਹ ਗਿਆ। ਆਜ਼ਾਦ ਮੁਲਕ 'ਚ ਹੋਇਆ ਧੋਖਾ, ਸ਼ੇਰ ਗੁਲਾਮ ਜਿਹਾ ਕਰ ਗਿਆ। ਚਿੱਤ ਕਰੇ ਨਨਕਾਣੇ ਜਾਣ ਨੂੰ, ਸਾਡੇ ਪੈਰਾਂ ਵਿੱਚ ਜੰਜੀਰ। ਹੋ ਗਈ ਵੰਡ ਮਿੱਟੀ ਦੀ ਸਾਡੀ, ਮਿੱਟੀ ਹੋ ਗਈ ਤਕਦੀਰ। ਅਸੀਂ ਵਸੇ ਹਾਂ ਜਾਂ ਉੱਜੜੇ ਆਂ, ਕੀ ਲਿਖਿਆ ਵਿੱਚ ਲਕੀਰ। ਹੋ ਗਈ ਵੰਡ ਮਿੱਟੀ ਦੀ ਸਾਡੀ, ਮਿੱਟੀ ਹੋ ਗਈ ਤਕਦੀਰ। ਜਦ ਜਾਵਾਂ ਅੰਬਰਸਰ ਚਿੱਤ ਕਰੇ ਮੇਰਾ, ਕਾਸ਼ ਨਨਕਾਣੇ ਜਾ ਸਕਦਾ। ਪੰਜਾ ਸਾਹਿਬ ਨੂੰ ਸੀਸ ਨਿਵਾ ਕੇ ਧੂੜ ਮੱਥੇ ਨੂੰ ਲਾ ਸਕਦਾ। ਲਾਹੌਰ ਤਖ਼ਤ ਸੀ ਰਾਜ ਸਾਡਾ, ਚਿੱਤ ਵਿੱਚ ਫਿਰ ਦੁਹਰਾ ਸਕਦਾ। ਉਹ ਗਲੀਆਂ ਜਿਸ ਵਿੱਚ ਹੱਸੇ ਖੇਡੇ, ਮੁੜ ਕੇ ਸਮਾਂ ਹੰਢਾ ਸਕਦਾ। ਸਰੀਰ ਇੱਥੇ, ਰੂਹ ਉੱਥੇ ਵਸਦੀ, ਵਿੱਚ ਕੰਡਿਆਂ ਵਾਲੀ ਲਕੀਰ। ਹੋ ਗਈ ਵੰਡ ਮਿੱਟੀ ਦੀ ਸਾਡੀ, ਮਿੱਟੀ ਹੋ ਗਈ ਤਕਦੀਰ। ਅਸੀਂ ਵਸੇ ਹਾਂ ਜਾਂ ਉੱਜੜੇ ਆਂ, ਕੀ ਲਿਖਿਆ ਵਿੱਚ ਲਕੀਰ। ਹੋ ਗਈ ਵੰਡ ਮਿੱਟੀ ਦੀ ਸਾਡੀ, ਮਿੱਟੀ ਹੋ ਗਈ ਤਕਦੀਰ, ਮਿੱਟੀ ਹੋ ਗਈ ਤਕਦੀਰ।